ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ ਜੀ ਦੋ ਝੋਟੀਆਂ ਵਾ, ਤਿੰਨ ਝੋਟੀਆਂ, ਤਿੰਨ ਦੀਆਂ ਤਿੰਨ ਸੂਈਆਂ ਨੇ। ਆਓ ਲਈਏ ਇਹਨਾਂ ਬਾਰੇ ਵੀਰ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਠੀਕ ਠਾਕ ਜੀ।
ਬਸ ਵਧੀਆ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਬਾਬਾ ਜੀ, ਠੀਕ ਠਾਕ ਜੀ।
ਵਧੀਆ, ਕਿਰਪਾ ਚਾਹੀਦੀ ਮਹਾਰਾਜ।
ਵਧੀਆ।
ਬਾਬਾ ਜੀ ਤੇ ਸਾਡੇ ਕੋਲ ਆਏ ਤੇ ਬੜਾ ਸ਼ੁਕਰ ਕੀਤਾ ਸੀ ਰੱਬ ਦਾ।
ਹਾਂਜੀ, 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 ਹਾਂਜੀ।
ਤਾਂ ਵੀਰ ਜੀ ਗੱਲ ਕੀ ਆ?
ਬਾਬਾ ਜੀ ਨੇ ਤਾਂ ਸਾਡਾ ਦਿਲ ਭਾਰ ਹੀ ਹੋਰ ਬਦਲ ਜਾਂਦੀ ਹੈ।
ਨਹੀਂ, ਨਹੀਂ, ਨਾਲ ਵੀ ਬੜਾ ਪ੍ਰੇਮ ਸੀ, ਚਲੋ ਮਾਲਕ ਨੇ ਹੁਣ ਵੀ ਇਹਨਾਂ ਦਾ ਜੋੜ ਮੇਲ ਕਰ ਦਿੱਤਾ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਅਸੀਂ ਤੇ ਬੜੇ ਖੁਸ਼ ਹਾਂ, ਹਰ ਵਪਾਰੀ ਭੈਣ ਭਰਾ ਘਰਾਂ ਦੇ ਗਾਹਕਾਂ ਨੇ ਸਾਨੂੰ ਇੰਨਾ ਮਾਣ ਕੀਤਾ ਵਾ, ਕੋਈ ਗੱਲ ਨਹੀਂ ਕਹਿਣ ਵਾਲੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਬਾ ਜੀ।
ਬਾਬਾ ਜੀ ਨਾਲ ਕਿਤੇ ਨਹੀਂ ਜਾਣ ਦੇਣਾ, ਆਪਣੇ ਘਰ ਰੱਖਣਾ।
ਬਸ, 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 ਠੀਕ ਹੈ ਜੀ।
ਪਿਆਰ ਸਾਡਾ ਬੜਾ ਵਾ।
ਨਹੀਂ ਕੋਈ
ਹਾਂਜੀ, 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 ਹਾਂਜੀ।
ਜਾਂ ਕੁਲਜਿੰਦਰ ਸਿੰਘ ਦੇ ਨਾਲ ਹੀ ਪੱਕਾ ਜਾਇਆ ਕਰਨਾ, ਬਾਬੇ ਦੇ ਨਾਲ।
ਇਹਨਾਂ ਵੀ।
ਠੀਕ ਹੈ ਜੀ। ਹਾਂਜੀ, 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 ਹਾਂਜੀ।
ਪ੍ਰੇਮ ਪਿਆਰ ਹੀ ਹੁੰਦਾ।
ਹਾਂਜੀ, ਹਾਂਜੀ।
ਪੈਸੇ ਦੀ ਨਹੀਂ ਭੁੱਖ ਕੋਈ, ਪਿਆਰ ਚਾਹੀਦਾ।
ਹਾਂਜੀ। ਵੀਰ ਜੀ, ਪੈਸੇ ਨਾਲ ਕੀ ਹੋਣਾ? ਪੈਸੇ ਦਾ ਤੇ ਕੋਈ ਚੱਕਰ ਨਹੀਂ, ਪੈਸੇ ਦੀ ਤੇ ਕਿਸੇ ਨੂੰ ਮਨ 'ਚ ਮਾਸਾ ਜਿੰਨੀ ਵੀ ਨਹੀਂ ਰੱਖਣੀ ਚਾਹੀਦੀ, ਕਿਸੇ ਨੂੰ ਵੀ ਨਹੀਂ ਰੱਖਣੀ ਚਾਹੀਦੀ। ਹਨਾ ਜੀ, ਪ੍ਰੇਮ ਪਿਆਰ ਹਰ ਇੱਕ ਨਾਲ, ਹਨਾ ਜੀ।
ਇਹ ਨਾ ਸੰਦੀਲੇ ਨੇ ਇੱਕ ਗਾਣਾ ਬੋਲਿਆ ਸੀ।
ਹਾਂਜੀ।
ਕਹਿੰਦਾ ਮਾਇਆ ਕਾਂਗ ਬਨੇਰੇ ਦਾ, ਕਦੀ ਐ ਬਨੇਰੇ ਤੇ ਕਦੀ ਉਹ ਬਨੇਰੇ ਦਾ।
<laughs> ਠੀਕ ਹੈ ਜੀ।
ਇਹ ਮਾਇਆ ਕੋਈ ਨਾ ਬੰਦਾ ਪਾਵੇ ਵੀ ਮੇਰੀ ਮਾਇਆ ਵਾ, ਮਾਇਆ ਪਰਮਾਤਮਾ।
ਨਹੀਂ ਜੀ, ਹਾਂਜੀ। ਜੇ ਬੰਦਾ ਮਾਇਆ ਪਿੱਛੇ ਭੱਜਦਾ ਨਾ, ਉਹ ਹਰ ਇੱਕ ਨੂੰ ਛੱਡ ਪੈਂਦਾ ਜੋ। ਹਮੇਸ਼ਾ ਮਾਇਆ ਚੀਜ਼ ਇਹੋ ਜਿਹੀ ਹੈ, ਰਿਸ਼ਤੇਦਾਰ। ਹਾਂਜੀ।
ਇਸਤਰੀ ਮਿਲਦੀ ਜਾਵੇ ਨਾ, ਅਸੀਂ ਤਾਂ ਵੀ ਸ਼ੁਕਰਾਨਾ ਕਰਨੇ ਆ ਪਰਮਾਤਮਾ ਦਾ।
ਹਾਂਜੀ। ਬਿਲਕੁਲ, ਬਿਲਕੁਲ, ਬਿਲਕੁਲ ਬਾਬਾ ਜੀ।
ਬਸ, ਬਸ।
ਸਭ ਤੋਂ ਵੱਡੀ ਇਹੀ ਚੀਜ਼ ਹੈ, ਹਾਂਜੀ, ਪ੍ਰਮਾਤਮਾ ਦਾ ਤੰਦਰੁਸਤੀ ਚਾਹੀਦੀ ਹੈ ਜੀ, ਸਭ ਕੁਝ ਆ ਜਾਂਦਾ ਜੀ।
ਹਾਂਜੀ, ਹਾਂਜੀ।
ਤੇ ਬਾਕੀ ਪ੍ਰਮਾਤਮਾ ਦੀ ਕਿਰਪਾ ਚਾਹੀਦੀ, ਹਰ ਇੱਕ ਕੰਮ ਨੇਪਰੇ ਚੜ੍ਹ ਜਾਂਦਾ ਜੀ।
ਬਿਲਕੁਲ, ਬਿਲਕੁਲ।
ਹਾਂਜੀ, ਬਾਕੀ ਉਹਦਾ ਸਾਥ ਵਾਹਿਗੁਰੂ ਜੀ ਦਾ।
ਹਾਂਜੀ।
ਬਾਕੀ ਵੀਰ ਜੀ, ਦੋ ਝੋਟੀਆਂ ਨੇ ਸੂਈਆਂ ਹੁਣ ਕੋਲੇ?
ਆ ਤਿੰਨੇ ਝੋਟੀਆਂ ਕੁਲਜਿੰਦਰ ਜੀ ਕੋਲ ਸੂਈਆਂ ਵਾ, ਤੇ ਬੂਰੀ ਝੋਟੀ ਵੀ ਸੂਈ ਆ ਆਪਣੇ ਕੋਲ, ਬੜੀ ਚੰਗੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਪਹਿਲਾਂ ਕੱਟੀਆਂ ਆਪਣੇ ਕੋਲ।
ਠੀਕ ਹੈ ਜੀ।
ਅਜੇ ਆਹ ਕੱਟੀ ਹੈਗੀ ਚਾਰ ਦੰਦ ਬਿਲਕੁਲ।
ਠੀਕ ਹੈ, ਚਾਰ ਦੰਦ ਆ।
ਹਾਂ, ਇਹਨੂੰ ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਹੈ ਅਜੇ।
ਅੱਛਾ, ਅੱਛਾ ਜੀ।
ਤੇ ਥਣ ਲੇਵਾ ਵੇਖੋ ਕਿੱਦਾਂ ਲੱਗਾ।
ਸਿੰਗ ਵੇਖੋ ਕੀ।
ਠੀਕ ਹੈ ਜੀ।
ਜਾਤ ਵਾਲੀ ਝੋਟੀ ਆ।
ਜਾਤ ਵਾਲੀ, ਠੀਕ ਹੈ ਜੀ।
ਵੇਖੋ ਕੀ ਕਿੱਦਾਂ ਲੱਗਾ, ਇਹ ਬੱਚਾ ਲਾ ਕੇ ਵਿਖਾਉਣਾ
ਥੋੜ੍ਹੀ ਕਰਕੇ।
ਬਹੁਤ ਵਧੀਆ ਲੇਵਾ ਲੱਗਾ। ਹਾਂਜੀ, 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 ਹਾਂਜੀ।
ਬੱਚਾ ਲਾ ਕੇ ਵਿਖਾਉਣਾ ਵਾ।
ਠੀਕ ਹੈ ਜੀ।
ਬੁਲ ਬੜੀ ਚੰਗੀ ਆ, ਤੇ ਪੁੱਠਾ ਚੰਗਾ ਲੱਗਾ, ਇੱਕ ਹੱਡੀ ਵਾਲੀ ਝੋਟੀ।
ਪਿਓਰ ਚਾਰ ਦੰਦ ਹੈ।
ਹਾਂਜੀ, ਹਾਂਜੀ।
ਪਿਓਰ ਚਾਰ।
ਇਹ ਚਾਰ ਦੰਦ ਆ ਜੀ ਤੇ ਸਿੰਗਲ ਹੱਡੀ ਆ।
ਸਿੰਗਲ ਹੱਡੀ।
ਸ਼ਾਨਦਾਰ ਝੋਟੀ ਆ।
ਲੈ ਜਾਊਗਾ, ਚਾਰ ਪੰਜ ਸੂਏ ਚੋਣ ਵਾਲੀ ਆ।
ਬਿਲਕੁਲ।
ਪੂਰੀ ਵੱਡੀ ਝੋਟੀ ਆ।
ਨਹੀਂ, ਚੰਗੀ ਆ,
ਕੋਈ ਛੋਟੀ ਨਹੀਂ ਗੀ।
ਹਾਂਜੀ, ਕੱਦ ਵੀ ਚੰਗਾ ਝੋਟੀ ਦਾ, ਸਾਫ ਸੁਥਰੀ ਥਣ ਦੀ।
ਬੱਚਾ?
ਹਾਂਜੀ, ਲਾਓ ਬੱਚਾ, ਲਾਓ ਬੱਚਾ ਵੀਰ ਜੀ, ਲਾ ਦਿਓ ਬੱਚਾ।
ਔਰ ਇਹਨਾਂ ਦੇ ਪੱਠੇ ਵੀ ਥੋੜੇ ਜਿਹੇ ਨਾ ਮੀਂਹ ਮਾਂਹ ਕਰਕੇ ਖਰਾਬ ਹੋ ਗਏ।
ਤੇ ਉਦਾਂ ਹੀ ਨਾ ਡੰਗਰ ਸਾਰੇ ਘੱਟ ਖਾਣ
ਹਾਂਜੀ, ਹਾਂਜੀ। ਹੁਣ ਪੱਠਿਆਂ ਨੂੰ ਪਈ ਜਾਂਦੀ ਨਾ ਸੁੰਡੀ ਵੀ, ਥੋੜਾ ਪੱਠੇ ਦਾ ਹੋ ਗਿਆ ਹੁਣ।
ਪੱਠਾ ਹੋ ਗਿਆ ਜ਼ਿਆਦਾ।
ਹਾਂਜੀ।
ਉਹ ਅੱਜ ਕੱਲ੍ਹ ਹਰ ਵਾਰੀ ਏਦਾਂ ਹੀ ਹੋ ਜਾਂਦਾ ਮੁੜ ਕੇ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਸਮੇਂ ਸਮੇਂ ਦੀ ਗੱਲ ਹੈ।
ਇਹ ਕੱਟਾ ਆ ਗਿਆ ਵੀਰ ਜੀ?
ਕੱਟਾ ਕੁਲਜਿੰਦਰ ਜੀ।
ਠੀਕ ਹੈ ਜੀ, ਠੀਕ।
ਕੋਈ ਔਲ ਨਹੀਂ ਝੋਟੀ ਨੂੰ, ਜਿੱਦਾਂ ਮਰਜ਼ੀ ਕੋਈ ਫੜੇ, ਕੋਈ, ਬਿਲਕੁਲ ਠੰਡੀ ਸੀਲ।
ਬਿਲਕੁਲ, ਹਾਂ, ਠੀਕ ਹੈ ਜੀ, ਠੰਡੀ ਸੀਲ ਹੈ।
ਇੱਕ ਰੰਗ ਕਾਲੀ ਆ, ਕਿਤੇ ਜਾਮ ਨਹੀਂ ਹੁੰਦਾ ਕਾਲਾ ਸਾਹ।
ਝੋਟੀ ਦਾ ਹੁਣ ਫਿਰ।
ਠੀਕ ਆ ਜੀ। ਆ ਵੇਖੋ ਵੀਰ ਜੀ, ਪਸਮ ਪਈ ਆ।
ਗੁਰੂਆ ਥਾਂ ਤੇ ਬੜਾ ਪਹਿਲਾਂ ਕੱਟੀ ਨੇ ਕੱਢਿਆ ਤੇ
ਥਣ ਬਹੁਤ ਵਧੀਆ ਕੱਢਿਆ ਜੀ।
ਥਾਣ ਕੱਟੀ ਕੱਢ ਕੇ ਤੇ ਹੋਰ ਬਣ ਜਾਂਦੀ ਚੀਜ਼ ਤੇ।
ਆਹ ਦੱਸਦਾ ਵਧੀਆ ਡਾਕਟਰ ਸਾਹਿਬ ਫਰਕ ਪਾਤਾ ਵਾ।
ਥਣ ਬਹੁਤ ਕੁਆਲਿਟੀ ਵਾਲਾ ਜੀ।
ਮੈਂ ਨਾ ਬਹੁਤ ਜ਼ਿਆਦਾ ਵੇਖੋ
ਆਈ ਨਹੀਂ ਕਹਿੰਦੇ ਵੀ ਐਵੇਂ ਨਿਕਲੇ ਥਾਂ ਤੇ ਜਿਹੜਾ ਲੰਮਾ ਕਰਤਾ ਇਹਨੇ ਤੇ।
ਇਸੇ ਕਰਕੇ ਬੱਚਾ ਲਾ ਕੇ ਵਿਖਾਇਆ ਵਾ।
ਬਹੁਤ ਵਧੀਆ ਥਣ।
ਨਹੀਂ ਚੰਗੀ ਤੇ।
ਚਵਾਈ ਵੇਖੋ ਕਿਤੇ ਕਿਦਾਂ ਦੀ ਆ।
ਫਿਰ ਪਹਿਲਾਂ ਕੱਟੀ ਆ, ਲਾਗੇ ਖਲੋਤਿਆਂ ਡੰਗਰ ਡਰਦੇ, ਇਹਨੂੰ ਪਤਾ ਹੀ ਕੋਈ ਨਹੀਂਗਾ।
ਬਿਲਕੁਲ।
ਹਾਂ ਹਾਂ,
ਇਹ ਭਾਵੇਂ ਭੰਗੜਾ ਪਾਈ ਜਾਓ ਲਾਗੇ ਦੇ ਤੇ।
ਹਾਂਜੀ,
ਢੋਲ ਵਜਾ ਕੇ ਚੋਣ ਵਾਲੀ ਏ।
ਹਾਂ,
ਠੀਕ ਹੈ,
ਹਾਂਜੀ ਹਾਂਜੀ। ਬਾਹਰ ਡਾਕਟਰ ਸਾਹਿਬ ਬਾਲਟੀ ਚੰਗੀ ਰੱਖ ਕਰੋ, ਇਹਨੇ ਚਿੱਪ ਪਾ ਦੇਣੇ ਜੇ ਥੱਲੇ ਇਹਨੇ।
ਠੀਕ ਹੈ ਵੀਰ ਜੀ। ਬਿਲਕੁਲ ਬਿਲਕੁਲ।
ਆਹੋ।
ਵੇਖਿਆ ਆਵਾਜ਼ ਜਾਂਦੀ ਕਿੱਥੇ?
ਨਹੀਂ ਨਹੀਂ ਯਾਰ, ਥਾਂ ਦਾ ਕੱਢ ਕੰਮ ਲਈ ਇਹਦੇ।
ਬਹੁਤ ਚਵਾ ਵਧੀਆ ਜੀ। ਚਵਾ ਤੇ ਬਹੁਤ ਟੌਪ ਕਲਾਸ ਲੱਗਾ ਵੀਰ ਜੀ।
ਨਹੀਂ ਕੋਈ ਗੱਲ ਨਹੀਂ ਜੇ, ਸੀਲੀਆਂ ਬੜੀਆਂ।
ਹਾਂਜੀ, ਸੀਲ ਬਹੁਤ ਜ਼ਿਆਦਾ ਕੱਟੀ ਜੀ। ਖੋਲੋ ਵੀਰ ਜੀ।
ਜਿਹੜਾ ਮਰਜੀ ਬਹਿ ਥੱਲੇ,
ਖੋਲ ਕੇ ਵਿਖਾ ਦਿਓ।
ਹਾਂਜੀ,
ਤੇਰੇ ਭਾਵੇਂ ਇਹਦੇ ਪਿੱਛੇ ਥੱਲੇ ਬਹਿ ਜਾਓ।
ਨਹੀਂ ਨਹੀਂ, ਚੰਗੀ ਹੈ।
ਠੀਕ ਹੈ ਜੀ।
ਲੈ ਵੀ ਕਮਾਲ ਦੀ ਗੱਲ ਹੈ ਯਾਰ।
ਆ ਵੇਖੋ, ਇੱਧਰ ਵੇਖ।
ਬਹੁਤ ਵਧੀਆ ਨਗੀਨਾ ਹੈ।
ਇਹ ਰੇਤਾ ਕਿਦਾਂ ਪਹਿਲੀ ਗਿੱਜੀ ਹੁੰਦੀ ਤੁਹਾਡੀ।
ਆਹੋ,
ਬਿਲਕੁਲ, ਬਹੁਤ ਵਧੀਆ ਵੀਰ ਜੀ ਝੋਟੀ ਆ, ਠੰਡੀ ਸੀਲ ਆ।
ਨਸਲਾਂ ਦਾ ਮੁੱਲ ਆ ਜੀ।
ਹਾਂਜੀ,
ਨਸਲਾਂ ਆ ਗਏ।
ਹਾਂ ਹਾਂ, ਨਸਲਾਂ ਦਾ ਮੁੱਲ ਆ।
ਥਾਣ ਵਿਖਾ ਹੁਣ ਫਿਰ ਲਾਗੇ ਕੱਟੀ
ਵੀ ਇਹ ਪਹਿਲਾਂ ਕੱਟੀ ਕੀ ਕਿ ਆਖੇ ਵੀ ਮੇਰੇ ਲਾਗੇ ਆ ਜਾ।
ਰਹਿ ਗਿੜ ਗਿੜ ਦਾ ਥਾਣ ਹੈ। ਤਾਜੀ ਸੂਈ ਕੱਟੀ ਦੇ ਵੇਖਿਓ, ਹਫਤੇ ਨੂੰ ਕਿੱਦਾਂ ਤਿਆਰ ਹੁੰਦੀ ਹੈ ਤੇ
ਖਾ ਖਾ ਪੀ ਕੇ ਬਣਨੀ ਆ।
ਬਿਲਕੁਲ ਬਿਲਕੁਲ ਜੀ। ਲੈ ਠੀਕ ਹੈ ਵੀਰ ਜੀ।
ਦੁੱਧ 12 ਕਿਲੋ ਦੇ ਜੂ ਕੱਟੀ।
ਨਹੀਂ ਥਾਂ ਤੋਂ ਬੜਾ ਸੀਲ ਬੜੀ ਡਾਕਟਰ ਸਾਹਿਬ।
ਹਾਂ
ਸੀਲ ਦਾ ਡੰਗਰ ਪਹਿਲਾਂ ਦੁੱਧ ਘੱਟ ਵੀ ਦੇ ਦੇ ਨਾ ਤੇ ਉਹਦੀ ਨਹੀਂ ਕੋਈ ਗੱਲ ਨਹੀਂ ਹੁੰਦੀ, ਸੀਲ ਲੱਗ ਗਿਆ।
ਹਾਂਜੀ, ਦੁੱਧ ਕਿੰਨਾ ਕਰ ਜੂ ਵੀਰ ਜੀ?
ਕੁਲਜਿੰਦਰ ਜੀ, ਹੁਣ ਇਹ ਤਾਜੀ ਸੂਈ ਹੈ ਬਿਲਕੁਲ, 5-7 ਦਿਨਾਂ ਦੀ, ਇਹ 8 ਤੋਂ ਬਾਹਰ ਦੁੱਧ ਹੋਣਾ ਇਸ ਟਾਈਮ ਤੇ।
ਠੀਕ ਹੈ ਜੀ।
ਆਪਾਂ 8 ਕਿਲੋ ਦੀ ਗਰੰਟੀ ਦਵਾਂਗੇ, ਦੁੱਧ 9 ਤੋਂ ਬਾਹਰ ਹੋਊਗਾ।
ਠੀਕ ਹੈ ਜੀ।
ਦੁੱਧ 12 ਕਿਲੋ ਕੱਟੀ ਦੇ ਜੂ ਆਰਾਮ ਨਾਲ।
ਠੀਕ ਹੈ ਜੀ।
ਤੁਹਾਨੂੰ ਪਤਾ ਜਿੰਨਾ ਆਪਣਾ ਦੁੱਧ ਹੈਗਾ ਅਸੀਂ ਉਹੀ ਦੱਸਣਾ ਵਾ, ਜਿਹੜੀ ਗੱਲ ਆ।
ਨਹੀਂ ਤੁਹਾਡਾ ਰਿਕਾਰਡ ਹੈ ਪਹਿਲੀ ਗੱਲ। ਹਾਂ
ਠੀਕ ਹੈ ਜੀ।
ਜਾਂ ਕਿਲੋ ਖੰਡ ਕਿਸੇ ਭੈਣ ਭਰਾ ਦੇ ਘਰ ਵਧੇ ਜਾਵੇ ਫਿਰ ਫਾਇਦਾ ਵਾ।
ਨਹੀਂ ਚੰਗਾ ਵੀਰ ਜੀ, ਤਾਂ ਗੱਲ ਕੀ ਆ, ਕਿੰਨੇ ਪੈਸੇ ਦੇਣੇ ਆ ਉਹਨੇ ਦੁੱਧ ਦੇ ਪੈਸੇ ਦੇਣੇ ਆ।
ਹਾਂਜੀ,
ਹਾਂ,
ਬਿਲਕੁਲ।
ਦੱਸਣਾ ਕੋਈ ਤੇ ਨਿਕਲਣਾ ਕੋਈ, ਉਹ ਗੱਲ ਹੋਰ ਹੁੰਦੀ ਆ। ਕਿਉਂ ਜੀ?
ਜਿਹੜੀ ਗੱਲ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਠੰਡੀ ਸੀਲ ਕੱਟੀ ਆ।
ਵੀਰ ਜੀ, ਕੀ ਮੁੱਲ ਹੈ ਇਹਦਾ?
ਭਾਅ ਵੀ ਆਪਾਂ ਬਿਲਕੁਲ ਜਾਇਜ਼ ਕਰ ਦੇਣਾ ਵਾ।
ਆ ਦੇਣ ਵਾਲੇ ਕਰਿਓ।
ਹਾਂਜੀ
ਬਾਬਾ ਜੀ ਜਦੋਂ ਆ ਗਏ ਨਾ, ਬਿਲਕੁਲ ਭਾਅ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ
ਹਾਂ ਨਹੀਂ ਚੰਗਾ ਵੀਰ ਜੀ, ਇਹਦਾ ਮਾਣ ਹੁੰਦਾ ਬੰਦੇ ਦਾ।
ਕੱਟੀ ਤੇ ਇੱਕ ਪੰਜ ਦੀ ਹੈਗੀ ਉਹਦਾ ਹਨਾ, ਆਪਾਂ ਲੱਖ ਦੀ ਦੇ ਦਈਏ ਕੱਟੀ।
ਹਾਂਜੀ ਹਾਂਜੀ। ਲੱਖ ਦੀ?
ਹਾਂ,
ਵੀਰ ਜੀ ਨਾ ਲੱਖ ਦੇ ਨਾ 95, 93,000 ਦੀ ਦੇਤੀ ਆ।
ਹਾਂਜੀ, ਕੱਟੀ। ਠੀਕ ਹੈ ਜੀ, ਬਹੁਤ
ਹਾਂਜੀ
ਬਾਬਾ ਜੀ ਨੇ ਜੋ ਕਿਹਾ ਬਾਬਾ ਜੀ ਨਹੀਂ
ਸ਼ਾਨਦਾਰ ਕੱਟੀ ਆ ਜੀ।
ਹਾਂ,
ਮੋੜਨੀ ਆਪਾਂ।
ਹਾਂਜੀ ਹਾਂਜੀ।
ਤੁਹਾਡਾ ਪੂਰਾ ਦੁੱਧ ਮਾਨਤਾਨ ਤੁਹਾਡਾ ਵੀ,
93 ਜੀ ਵੀਰ ਜੀ ਕਰ ਦਿਓ, ਹੋਰ ਮਾਨਤਾਨ ਕਰ ਦਿਓ।
1000 ਰੁਪਿਆ ਕਰ ਦਾਂਗੇ ਛੋੜ ਹੋਰ।
ਨਾਲੇ 1000 ਤੁਹਾਡੇ ਵੱਲੋਂ ਛੋਟ ਕਰ ਦਾਂਗੇ ਹੋਰ।
ਠੀਕ ਹੈ ਜੀ, 92,000 ਦੀ।
ਹੁਣ ਖੁਸ਼
ਆ ਖੜੀ ਠੀਕ ਆ ਫਿਰ।
ਖੁਸ਼ ਹੈ ਵੀਰ ਜੀ, ਖੁਸ਼ ਹੈ ਜੀ।
ਕੱਟੀ ਬੜੀ ਚੰਗੀ ਆ ਵੇ, ਥਣ ਕਿਦਾ ਭੈਣ ਗੁੜ ਗੁੜ ਥਣ ਲੱਗਾ
ਹਾਂ,
ਠੀਕ ਹੈ ਵੀਰ ਜੀ, ਕੱਟੀ ਦਾ ਰੇਟ ਵੀ ਵੀਰ ਨੇ ਜਾਇਜ਼ ਕਰਤਾ ਬਿਲਕੁਲ।
ਕਰੇ।
ਆਹੋ,
ਪਹਿਲਾ ਸੂਆ ਕੱਟੀ ਸੂਈ, ਥਣ ਦੀ ਕੁਆਲਿਟੀ ਬਹੁਤ ਚੰਗੀ ਆ ਜੀ।
ਜਿਹੜਾ ਵੀਰ ਲੈ ਜੂਗਾ ਕਿਤੇ ਪੰਜ ਛੇ ਚੌਗਾ ਦੀ ਯਾਦ ਕਰੂਗਾ ਵੀ ਠੀਕ ਹੈ ਜਾਨਵਰ ਹੈਗਾ।
ਯਾਦ ਕਰੋ ਜਿਹੜੀ ਗੱਲ।
ਬਿਲਕੁਲ ਬਿਲਕੁਲ ਵੀਰ ਜੀ, ਥਣ ਵੀ ਬਹੁਤ ਚੰਗੇ ਆ।
ਆਹ ਸਿੰਗੀ ਨਹੀਂ ਲੱਭਣੀ, ਭਾਵੇਂ ਪੰਜਵੇਂ ਛੇਵੇਂ ਸੂਵੇ ਇਹੋ ਸਿੰਗ ਰਹਿਣਾ ਵਾ।
ਸਿੰਘ ਵੇਖ ਕੀ ਲੱਗਾ ਵਾ।
ਬਿਲਕੁਲ ਬਿਲਕੁਲ, ਸਿੰਗ ਬਹੁਤ ਸ਼ਾਨਦਾਰ ਲੱਗਿਆ ਕੱਟੀ ਨੂੰ।
ਆਹੋ ਆਹੋ, ਹਾਂ, ਸਰੀਰ ਬਹੁਤ ਚੰਗਾ, ਸੋਹਣਾ ਸਰੀਰ ਆ, ਥਣ ਚੰਗਾ।
ਠੀਕ ਆ ਜੀ।
ਹਾਂਜੀ ਹਾਂਜੀ।
ਆ ਗਈ ਦੂਜੇ ਨੰਬਰ ਤੇ ਝੋਟੀ ਜੀ।
Kuljinder ਜੀ, ਆਹ ਕੱਟੀ ਪਹਿਲਾਂ ਕੱਟੀ ਸੂਈ ਫੋਨ, ਇਹ ਚੌਥੇ ਦਿਨ ਦੀ ਸੂਈ ਹੈ, ਪੰਜਵੇਂ ਦਿਨ ਦੀ।
ਪਹਿਲਾ ਸੂਆ, ਇਹਨੂੰ ਵੀ ਲਾਉਣਾ ਬੱਚਾ ਵੀਰ ਜੀ?
ਪਹਿਲਾ ਸੂਆ ਵੇਖੋ, ਪਹਿਲਾ ਇਹਨੂੰ ਲਾਉਣਾ ਬੱਚਾ। ਵੇਖੋ, ਵਿਖਾਓ ਪਹਿਲਾਂ, ਥਾਣਾ ਚ ਨਹੀਂ ਆਈ ਕਿਤੇ?
ਵੇਖਾਂ।
ਵੇਖੋ ਲੇਵਾ
ਨਹੀਂ ਨਹੀਂ ਵੀਰ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇੱਕ ਵੀ ਜੀ ਹੋਰ ਵੇਖੋ ਇਹਦਾ
ਕੱਟੀ ਦਾ ਲੇਵਾ ਹੈ ਕਿ ਨਹੀਂ?
ਬਹੁਤ ਵਧੀਆ ਲੇਵਾ।
ਲੋਹਾ ਭਾਫ ਮਾਰਦੀ ਹੈ, ਜੱਤ ਵਾਲੀ ਕੱਟੀ ਆ ਚੰਗੀ ਕਿ ਮਹੀਂ, ਅਸਲ ਦੀ ਮਹੀਂ ਦੀ ਕੱਟੀ ਆ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸ਼ਾਨਦਾਰ ਆ।
ਇਹਦਾ ਸੂਆ ਵਾ, ਥਣ ਵੇਖੋ ਕੀ ਲੱਗਾ ਨੇ, ਪਹਿਲਾਂ ਕੱਟੀਆਂ ਥਣ ਨਹੀਂ ਕਰਦੀ ਕੱਟੀ, ਬਹੁਤ
ਹੁਣ ਪਸਮਾਲ ਉਹ ਵੇਖੋ ਥਾਂ ਫੇਰ
ਬਸ ਬਸ।
ਚੰਗੀ ਕੱਟੀ ਆ।
ਤੇ ਥਾਂ।
ਡਾਕਟਰ ਸਾਹਿਬ, ਤੁਹਾਨੂੰ ਪਰਖ ਪਰਖ ਤੋਂ ਬਗੈਰ ਡੰਗਰ ਨਹੀਂ ਲੈਣ ਦਾ।
ਹਾਂ, ਹੁਣ ਜਦ ਪਸਮਾਲ ਨੂੰ ਥਣ ਵੇਖੋ ਹੋਰ ਕੀ ਕਰਦੀ ਹੈ।
ਹਾਂਜੀ, ਠੀਕ ਹੈ ਜੀ।
ਇਹਦਾ ਕੋਈ ਕੱਦ ਨਾ ਵੇਖੇ, ਗੁਣ ਵੇਖੇ ਦੇ।
ਗੁਣ ਗੁਣ ਜੀ।
ਗੁਣ ਗੁਣ
ਹਾਂ ਹਾਂ, ਤੇ ਡਾਕਟਰ ਇਹਨੇ ਬੜਾ ਕੱਢਿਆ ਹੈ
ਬਲਜਿੰਦਰੇ, ਵਿਖਾਓ ਥਣ ਝੋਟੀ ਦਾ ਲਾਗੋਂ।
ਆ ਵੇਖੋ ਵੀਰ ਜੀ, ਥਣ ਬਹੁਤ ਵਧੀਆ ਕੱਢਿਆ ਝੋਟੀ
ਗੁਰੂਆ ਨੇ ਕਮਾਲ ਹੀ ਕਰਤੀ ਆ ਤੇ।
ਇਸੇ ਕਰਕੇ ਬੱਚੇ ਲਾ ਕੇ ਵਿਖਾਇਆ ਵੀ ਕੀ ਬਣਦੀਆਂ
ਨੇ।
ਨਹੀਂ ਨਹੀਂ,
ਬਿਲਕੁਲ ਬਿਲਕੁਲ ਜੀ,
ਪਸਮਾ ਲਾ ਕੇ।
ਅੱਧੋ ਅੱਧੀ ਦਾ ਫਰਕ ਪਾਤਾ ਜੀ।
ਬਹੁਤ ਸ਼ਾਨਦਾਰ ਝੋਟੀ ਆ ਜੀ। ਇਹਨੇ ਵੀ ਥਣ ਬਹੁਤ ਵਧੀਆ ਕੱਢਿਆ ਵੀਰ ਜੀ। ਆ ਵੇਖਿਓ ਚਵਾਈ।
ਆਵੇ ਐ ਕਿਤੇ ਵੱਖਰਾ ਵੱਖਰਾ ਥਣ ਲੱਗਾ ਝੋਟੀ ਦਾ।
ਠੀਕ ਹੈ ਜੀ,
ਚੋਣ ਏਦਾਂ ਨਹੀਂ ਕਿ ਭਾਵੇਂ ਥੱਲੇ ਨਿਆਣਾ ਪੈ ਜੇ।
ਬੜੀ ਠੀਕ ਆ।
ਬਿਲਕੁਲ। ਆ ਵੇਖੋ ਵੀਰ ਜੀ,
ਇਹ ਪਹਿਲਾਂ ਕੱਟੀਆਂ ਲਾਗੋਂ ਵੇਖ ਕੇ ਡਰਦੀਆਂ, ਕੋਈ ਗੱਲ ਨਹੀਂ ਕਿ
ਭੈਣ ਚ ਮੋਗਾ ਆ ਕੇ
ਬਿਲਕੁਲ ਬਿਲਕੁਲ। ਠੀਕ ਹੈ ਵੀਰ ਜੀ, ਤੋਰ ਦਿਓ। ਬਹੁਤ ਸ਼ਾਨਦਾਰ ਚਵਾ ਕੱਢਿਆ ਕੱਟੀ ਨੇ, ਥਣ ਵੀ ਬਹੁਤ ਵਧੀਆ ਜੀ, ਚਵਾ ਵੀ ਬਹੁਤ ਵਧੀਆ।
ਨਹੀਂ ਸੀਲ ਬੜਾ ਇਹਨੂੰ ਪਤਾ ਹੀ ਨਹੀਂ ਕੋਈ ਮੈਨੂੰ ਵੀ ਕੀ ਹਿਸਾਬ ਕਿਤਾਬ ਹੈ।
ਸਿੰਗਲ ਹੱਡੀ ਆ ਇਹਦੀ ਵੀ ਬਹੁਤ ਚੰਗੀ।
ਇਹ ਜਿੰਨੀ ਉੱਤੋਂ ਨਾ ਉਨੀ ਥੱਲੇ ਗਾਂ ਵਲੈਤਨ ਗਾਂ ਵਾਂਗੂ ਲੇਵਾ।
ਨਹੀਂ, ਅਸੀਂ ਪਹਿਲਾਂ ਕਹਿਤਾ ਵੀ ਇਹ ਕੱਟੀ ਦਾ ਕੱਦ ਨਾ ਵੇਖਿਓ, ਇਹਦੀ ਕਰਤੂਤਾਂ ਵੇਖਿਓ।
ਬਿਲਕੁਲ ਬਿਲਕੁਲ ਬਿਲਕੁਲ।
ਕਰਤੂਤ ਦੇਖੋ ਕੀ ਇਹਦੀ।
ਕਿੱਥੋਂ ਕੱਢ ਕੇ ਲਿਆਂਦੀਆਂ ਵੀਰ ਜੀ ਇਹਦੀਆਂ ਕੱਟੀਆਂ? ਬਹੁਤ ਸ਼ਾਨਦਾਰ ਨੇ।
ਕਹਿੰਦਾ ਮੈਂ ਮਿਹਨਤ ਕਰਨੀ ਪੈਂਦੀ ਆ।
ਨਹੀਂ, ਮਿਹਨਤ ਕਰਦੇ ਬੜੀ ਦੂਰ ਦੂਰ ਤੱਕ ਜਾਂਦੇ ਆ ਇਹ।
ਹਾਂਜੀ ਹਾਂਜੀ ਹਾਂਜੀ, ਤੋਰ ਦਿਓ ਜੀ।
ਆਪੇ ਕਹੇ ਵੀਰ ਨੇ ਪਰਖ ਕਰ ਲੈਣੇ ਕਿੱਦਾਂ ਦੀਆਂ ਕੱਟੀਆਂ।
ਨਹੀਂ, ਚੰਗੀ ਆ।
ਬਿਲਕੁਲ ਬਿਲਕੁਲ।
ਕੱਟੀ 12-13 ਕਿਲੋ ਤੋਂ ਦੇ ਜੂਗੀ ਪਹਿਲਾ ਸਵਾਈ।
ਠੀਕ ਆ ਜੀ, ਤੋਰ ਦਿਓ ਜੀ।
ਚਲੋ ਦੁੱਧ ਵੀ 10 ਕਿਲੋ ਵੀ ਕੱਟੀ ਐ ਜੀ, ਕੱਟੀ ਗੱਲ ਨਹੀਂ ਤੇ ਮੈਂ ਨਾ ਰੱਖੁੰਦੀ ਆ।
ਹਾਂ ਜੀ, ਬਿਲਕੁਲ।
ਹਾਂਜੀ,
ਬਾਕੀ ਨਵੀਆਂ ਕੱਟੀਆਂ ਵਾਧੇ ਬੰਦੀਆਂ ਨੇ ਫਿਰ।
ਹਾਂ,
ਆ ਵੇਖੋ ਵੀਰ ਜੀ, ਬਹੁਤ ਸ਼ਾਨਦਾਰ ਆ, ਸਿੰਗ ਸੁੰਗ ਵੀ ਬਹੁਤ ਵਧੀਆ ਲੱਗਿਆ।
10 10 ਛੇ ਚੋਂ ਵਾਲੀ ਆ ਕੱਟੀ ਐ।
ਚੰਗੀ ਕੱਟੀ ਆ ਜੀ। ਠੀਕ ਹੈ ਜੀ,
ਸਰੀਰ ਬੜਾ ਚੰਗਾ ਇਹਦਾ।
ਬਿਲਕੁਲ ਬਿਲਕੁਲ। ਇਹਦਾ ਬੱਚਾ ਕੀ ਆ ਗਿਆ ਵੀਰ ਜੀ?
ਇਹਦਾ Kuljinder ਕੱਟਾ ਜੋ ਅੱਜ ਪੰਜਵਾਂ ਦਿਨ ਜੇ ਸੂਈ ਨੂੰ।
ਇਹਦਾ ਵੀ ਕੱਟਾ ਆ ਗਿਆ ਜੀ। ਆ ਪੰਜਵਾਂ ਦਿਨ ਆ ਸੂਈ ਨੂੰ।
ਹਾਂ,
ਠੀਕ ਆ ਜੀ।
ਇਹ ਬੋਲਾ ਹੀ ਹੈ ਇਹਦਾ ਬੰਦਾ।
ਹੈ ਬੋਲਾ ਵਾ।
ਹਾਂ,
ਠੀਕ ਆ ਜੀ,
ਲੇਵਾ ਕੀ ਕੱਟੀ ਦਾ।
ਨਾ ਚੰਗੀ ਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਉਹਨੇ ਤੇ ਲਾਸਟ ਤੇ ਬੜੀ ਚੋਂ।
ਠੀਕ ਹੈ ਜੀ। ਵੀਰ ਜੀ, ਮੁੱਲ ਇਹਦਾ ਕੀ ਆ?
ਕੁਲਜਿੰਦਰ ਜੀ, ਮੁੱਲ ਇਹਦਾ ਵੀ ਜਾਇਜ਼ ਕਰ ਦੇਣਾ ਆਪਾਂ।
ਹਾਂਜੀ।
ਕਿਤੇ ਤੇ ਇੱਕ 10 ਦੀ ਕਰਦੀ ਮੈਨੂੰ ਵੇਚੋ ਹਨਾ, ਪਰ ਆਪਾਂ ਜਾਇਜ਼ ਨਹੀਂ, ਜਾਇਜ਼ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੁੱਲ ਭਾਵੇਂ ਇਹਦਾ ਕਰ ਲਈਏ ਲੱਖ ਇੱਕ ਪੰਜ ਕਰ ਲਈਏ, ਭਾਵੇਂ ਲੱਖ ਕਰ ਲਈਏ, ਲੱਖ ਚ 2000 ਛੋਟ ਕਰ ਦਾਂਗੇ ਜੀ, 98,000 ਦੇ ਦਾਂਗੇ।
ਹਾਂਜੀ। 98 ਦੀ,
ਆ ਵੀ ਜੀ 96 ਦੇ ਦਾਂਗੇ।
96 ਦੀ,
ਹਾਂਜੀ।
ਚਲੋ ਬਾਬਾ,
95 ਦੀ ਬਾਬਾ ਜਾਣ ਦਿਓ
ਲੋ
ਚਲੋ ਜੋ ਹੁਣ ਤੁਸੀਂ
ਵੀਰ ਜੀ, ਜਾਣ ਦਿਓ।
ਅਸੀਂ ਤਾਂ ਆਪੇ ਥੱਲੇ ਕਰੀਏ ਤੇ ਚਲੋ ਤੁਹਾਨੂੰ ਨਾ ਨਹੀਂ ਕਰ ਸਕਦੇ ਅਸੀਂ।
ਕਹਿੰਦੇ ਠੀਕ, 95 ਦੇ ਦਾਂਗੇ। ਕੋਈ ਬਾਕੀ
ਠੀਕ ਹੈ ਜੀ।
ਆਹੋ, ਨਹੀਂ ਨਹੀਂ ਵਿਕਣੀ, ਨਹੀਂ ਲੱਭਣੀ ਡਾਕਟਰ ਸਾਹਿਬ,
ਕੋਈ ਵੇਲੇ ਵੀਰ ਭਰਾ ਕੱਟੀਆਂ ਇਸ ਭਾਜੀ ਜਿੱਦਾਂ ਤਾਜ਼ੀ ਸੀ, ਨਹੀਂ ਆਉਂਦੀਆਂ ਬਾਹਰੋਂ।
ਵੇਖੋ ਵੀਰ ਨੇ ਬਿਲਕੁਲ ਜਾਇਜ਼ ਮੁੱਲ ਕੀਤਾ ਵਾ, 95,000 ਦੀ ਦੇ ਦਾਂਗੇ ਵੀਰਾਂ ਦਾ।
ਜਿਹੜੀ ਗੱਲ
ਕੱਟੀ ਕੱਟੀ ਬਹੁਤ ਸ਼ਾਨਦਾਰ ਆ, ਲੇਵੇਦਾਰ ਆ ਕੱਟੀ।
ਕੱਟੇ ਭੈਣ ਚੋਲ ਲੈ ਆ, ਪੰਡਾ ਪਾਈ ਫਿਰਦੀ ਆ,
ਬਿਲਕੁਲ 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 ਵੀਰ ਜੀ, ਬਿਲਕੁਲ।
ਪੰਡਾ ਪਾਈ ਫਿਰਦੀ ਥੱਲੇ ਗਾਵਾਂ।
ਠੀਕ ਆ ਜੀ,
ਨਹੀਂ ਚੰਗੀ ਹੈ ਕੱਟੀ ਵੀ।
ਠੀਕ ਆ ਜੀ, ਠੀਕ ਆ ਜੀ। 95,000 ਦੀ ਵੀਰ ਕਹਿੰਦਾ ਦੇ ਦਾਂਗੇ। ਜੇ ਕੋਈ ਵੀਰ ਜੀ ਜੋੜਾ ਹੀ ਲੱਲੂਗਾ ਤੇ ਜੋੜੇ ਚੋਂ ਮਾਨਤਾਨ ਕਰ ਦਿਓ।
ਚਲੋ ਛੋਟ ਛਾੜ ਵੱਧ ਕਰ ਦਾਂਗੇ, ਜੋੜਾ ਲੈ ਲੂ ਕੋਈ ਤੇ।
ਆ ਜੋੜਾ ਹੀ ਕੋਈ ਵੀਰ ਲਊਗਾ ਤੇ ਮਾਨਤਾਨ ਬਾਬਾ ਜੀ ਹੋਰ ਕਰ ਦੇਣ।
ਬਹੁਤ ਕਰਦਾ ਕਿੱਥੋਂ ਤੱਕ ਤੁਸੀਂ ਕਰੋ, ਉਹਨਾਂ ਕਰਾ ਦਾਂਗੇ ਉਹ।
ਠੀਕ ਆ ਜੀ, ਠੀਕ ਆ ਬਾਬਾ ਜੀ।
ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਮੋੜ ਦੇਣਗੇ।
ਬਿਲਕੁਲ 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 ਜੀ। ਬਾਕੀ ਸਾਰੇ ਵੀਰਾਂ ਨੂੰ ਇਹੋ
Kuljinder ਜੀ, ਆ ਝੋਟੀ ਨਾ ਸੂਈ ਆ, ਦੂਜਾ ਸੂਆ, ਬੂਰੀ।
ਅੱਛਾ, ਤੀਜਾ ਸੂਆ ਜੋ?
ਨਹੀਂ, ਦੂਜਾ ਦੂਜਾ, ਬੂਰੀ ਆ, ਪਿਓਰ ਬੂਰੀ।
ਦੂਜਾ? ਅੱਛਾ, ਠੀਕ ਹੈ ਜੀ।
ਝੋਟੀ ਵਾਲਾ ਕਿੱਦਾਂ ਕੱਦ ਕੀ ਆ।
ਹਾਂਜੀ।
ਇਹ ਝੋਟੀ ਨਾ ਆਪਾਂ ਬੰਦਿਆਂ ਕੋਲ ਗੱਬਣ ਦੇ ਪੈਸੇ ਲਾਏ ਸੀਗੇ, ਤਾਂ ਬੜਾ ਰੇਟ ਜ਼ਿਆਦਾ ਕਰੀ ਜਾਂਦੇ, ਬੜੇ ਪੈਸੇ ਲਾਏ ਆਪਾਂ।
ਹਾਂਜੀ।
ਨਹੀਂ ਦਿੰਦੇ ਲੋਕ।
ਹਾਂਜੀ।
ਉਹ ਅਚਾਨਚੱਕ ਹੀ ਬਾਬਾ ਨੂੰ ਆਪਾਂ ਇਕੱਠੇ ਗਏ ਹਾਂ,
ਆ ਠੀਕ ਹੈ ਜੀ।
ਹਾਂ ਹਾਂ।
ਉਹ ਅਚਾਨਕ ਉਹਨਾਂ ਦੇ ਘਰ ਕਨੀ ਜਾ ਕੇ ਡੰਗਰੇ ਸੱਟ ਸੁੱਟ ਮਾਰ ਤੇ ਕੀ ਚੱਕਰ ਆਇਆ, ਮਹੀਨਾ ਰਹਿੰਦਾ ਝੋਟੀ ਦਾ ਸੂਣ ਚ।
ਹਾਂਜੀ।
ਇਹ ਝੋਟੀ ਫਿਰ ਅਸੀਂ ਹਫ਼ਤੇ ਕੁ ਬਾਅਦ ਨੂੰ ਫਿਰਦੇ ਤੁਰਦੇ ਗਏ ਤੇ ਉਹ ਝੋਟੀ ਨੇ ਨਾ ਬੱਚਾ ਦੇ ਦਿੱਤਾ ਹੈਗਾ, ਮਰਿਆ ਬੱਚਾ ਦਿੱਤਾ
ਅੱਛਾ, ਮਰਿਆ ਦਿੱਤਾ ਜੀ।
ਹੂੰ
ਠੀਕ ਹੈ, ਠੀਕ ਹੈ ਜੀ।
ਤੇ ਅੱਗੋਂ ਸੂ ਪਈ ਝੋਟੀ। ਫਿਰ ਆਪਾਂ ਚਲੋ ਉਸੇ ਹਿਸਾਬ ਨਾਲ ਬਾਜ਼ਾਰ ਦੇ ਹਿਸਾਬ ਨਾਲ ਲੈ ਲਈ ਆ।
ਹਾਂਜੀ ਹਾਂਜੀ।
ਹੁਣ ਕੋਈ ਵੀਰ ਭਰਾ ਸਾਹਮਣੇ ਲੈ ਜਾਊਗਾ ਝੋਟੀ, ਆਪਾਂ ਦੇਣੀ ਸਿਰਫ ਤੋਕੜਾ ਭਾ, ਜਿਹੜੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਦੁੱਧ ਇਹ ਦੋਵੇਂ ਟਾਈਮ ਪਹਾੜੇ ਤੇ ਮਿਲਣ ਲੱਗ ਪਈ ਆਪਣੇ ਘਰੇ।
ਆ ਪਹਾੜੇ 'ਤੇ ਮਿਲਦੀ ਦੋਵੇਂ ਟਾਈਮ
ਹਾਂ, ਦੂਜੇ ਘਰ ਜਾ ਕੇ ਇੱਕ ਅੱਧਾ ਦਿਨ ਟੀਕਾ ਵੀ ਲਵਾ ਸਕਦੀ ਆ।
ਆ ਲਵਾ ਸਕਦੀ।
ਹੂੰ।
ਹਾਂਜੀ, ਠੀਕ ਹੈ,
ਬਾਕੀ ਚੋਣ ਦੀ ਗਰੰਟੀ ਹੋਊਗੀ ਆਪਣੀ, ਥਣ 'ਚ ਕੋਈ ਵਾਧਾ ਘਾਟਾ ਨਹੀਂ ਹੋਊਗਾ, ਭੂਰ ਛੱਟ ਨਹੀਂ ਹੋਊਗਾ।
ਠੀਕ ਹੈ ਜੀ।
ਠੀਕ ਹੈ, ਐ ਪੋਲੀ ਚਵਾਈ ਹੋਊਗੀ, ਥੱਲੇ ਬਾਲਟੀ ਰੱਖ ਕੇ ਚੋਈ ਦੀ
ਉਹ ਤਾਂ ਇਹ ਘਰੋਂ ਮਨ ਬਣਾ ਕੇ ਗਏ ਆ ਵੀ ਗੱਭਣ ਦੇ ਪੈਸੇ ਲਾਏ, ਅਜੇ 2-3 ਹਜ਼ਾਰ ਪਾ ਕੇ ਲੈ ਲੈਣੀ ਆ।
ਲੈ ਲੈਣੀ।
ਹਾਂਜੀ।
ਤੇ ਉਹ ਜਾਂਦੇ ਚਾਂਸ ਹੋ ਰਿਹਾ ਇਹ ਭਾਈ ਤੁਹਾਡੇ ਵਾਸ ਦੀ ਗੱਲ ਵੀ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਵੀ ਆਖਣ ਲੱਗੇ ਵੇਖ ਲਓ ਵੀ ਜੀ ਤੁਹਾਂ ਜੋ ਕੋਈ ਤੁਹਾਡਾ ਮਨ ਕਰਦਾ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਬੜਾ ਉਹਨਾਂ ਮਾਨਤਾਨ ਕੀਤਾ।
ਬਾਕੀ ਨਵੀਂ ਰੋਜ਼ ਝੋਟੀ ਸੁਣੀ ਤੁਹਾਨੂੰ ਬਾਹਰ ਕਹਿੰਦੇ 1.5 ਲੱਖ ਦੀ ਝੋਟੀ ਸੀ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਜੀ।
ਠੀਕ ਹੈ ਨਾ?
ਝੋਟੀ ਬਹੁਤ ਸ਼ਾਨਦਾਰ ਹੈ, ਕੱਦ ਕਾਠ ਵੀ ਫੁੱਲ ਆ।
ਹਾਂ, ਵਧੀਆ।
ਬਾਕੀ ਵੀਰ ਨੇ ਵੇਖੋ ਸੱਚਾਈ ਦੱਸੀ ਆ ਜੀ, ਬੱਚਾ ਮਰ ਗਿਆ ਜੀ ਇਹਦਾ।
ਯਾਰ ਕੋਈ ਵੀਰ ਸਾਂਭ ਲੂਗਾ ਤੇ ਯਾਦ ਕਰੋ, ਸੱਜਰ ਸੂਈ ਮੱਝ ਨੇ ਆਪਣੇ ਆਪ ਟਾਈਮ ਟਾਈਮ ਤੇ ਦੁੱਧ ਤੇ ਆ ਜਾਣਾ।
ਬਿਲਕੁਲ। ਹਾਂਜੀ, ਆ ਜਾਣਾ, ਆ ਜਾਣਾ ਜੀ।
ਮਹੀਂ ਦੇ ਨਾ ਕੋਈ ਸੂਆ ਤੋਲੇ, ਅਗਲੇ ਸੂਏ ਮਹੀਂ ਕਰੀ ਆ ਲੱਖੋਂ ਵੈਸੇ ਟੱਪ ਕੇ ਵਿਕਦੀ ਆ।
ਬਿਲਕੁਲ ਵੀਰ, ਬਿਲਕੁਲ।
ਹਾਂਜੀ। ਇਹ ਇੱਕ ਤਾਂ ਜਿਹੜੀ ਹੋਰ ਕੀ ਫਰਕ ਵੇਖੋ ਵੀਰ ਜੀ, ਇਹ ਬੂਰੀ ਤਿਲਾਂ ਵਾਲੀ ਆ।
ਹਾਂਜੀ। ਤਿਲਾਂ ਵਾਲੀ ਬੂਰੀ ਆ ਜੀ।
ਹਾਂ
ਕੱਦ ਵੇਖ ਝੋਟੀ ਦਾ ਕੀ ਹੈ,
ਠੀਕ ਹੈ ਜੀ। ਕੱਦ ਵੀ ਬਹੁਤ ਚੰਗਾ ਝੋਟੀ ਦਾ।
ਹਾਂ।
ਤਿਲਾਂ ਵਾਲੀ ਬੂਰੀ ਬਾਬਾ ਜੀ ਕਹਿੰਦੇ, ਸ਼ਾਨਦਾਰ।
ਬਹੁਤ ਨਸਲ ਝੋਟੀ ਦੀ।
ਠੀਕ ਹੈ ਜੀ,
ਇਹ ਕਈ ਸਾਨੂੰ ਨਾ ਮੇਰੇ ਵੀਰ
ਇਹਦਾ ਚੋਣ ਚਵਾ ਆਇਆ ਮੋਟਰ ਵਾਂਗੂ ਲੱਗਾ ਇਹਦਾ ਵੀ।
ਠੀਕ ਹੈ ਜੀ।
ਕਹਿੰਦੇ ਨੇ ਵੀਰ ਜੀ ਬੂਰੀ ਮਹੀਂ ਬਾਬਾ ਜੀ ਲੱਭ ਕੇ ਦਿਓ, ਕੋਈ ਨਹੀਂ ਲੱਭਦੀ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਹ ਸੱਜਰ ਮੱਝ ਹੈ, ਤੋਕੜਾਂ ਦੇ ਭਾਅ ਦੇ ਦੇਣੀ ਹੈ ਕਿ।
ਠੀਕ ਹੈ ਜੀ।
ਉਹ ਵੀ ਚੱਲ ਵੀਰ ਭਰਾ ਕਿਸੇ ਨੇ ਮਿਹਨਤ ਕਰਨੀ, ਜਿਹੜਾ ਕੋਈ ਲੈ ਜਾਊਗਾ।
ਹਾਂਜੀ ਹਾਂਜੀ, ਕਹਿੰਦਾ ਸਾਹਮਣੇ ਚਲੋ ਇਹ ਆ ਕਿ ਸੇਵਾ ਕਰੇ, ਹਨਾ ਜੀ।
ਬਾਕੀ ਨੇ ਟਾਈਮ ਤੇ ਦਾ ਦੁੱਧ ਤੇ ਆ ਜਾਣਾ ਪੂਰੇ ਫੇਰ।
ਠੀਕ ਹੈ ਜੀ।
ਪਹਿਲੇ ਸੂਏ ਨੂੰ 13-14 ਕਿਲੋ ਦੁੱਧ ਦਾ ਰਿਕਾਰਡ ਇਹਦਾ।
ਇਹ ਪਹਿਲਣ ਦਾ?
ਹਾਂ।
ਨਹੀਂ ਕਰਦਾ ਜੀ।
ਬੜਾ ਕੱਦ ਵੇਖੋ ਕੀ ਆ।
ਨਹੀਂ ਚੰਗੀ ਆ।
ਨਹੀਂ, ਕੱਦ ਵੀ ਬਹੁਤ ਚੰਗਾ ਜੀ।
ਪੱਠਾ ਚਗਾਠਾ ਚੰਗਾ ਲੱਗਾ।
ਹਾਂ।
ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣ ਬਹੁਤ ਵਧੀਆ।
ਹਾਂ, ਤੇ ਮਹੀਂ ਉਹਨਾਂ ਉਧਰੋਂ ਲਿਆਂਦੀ ਜਾਂ ਉਧਰ ਦੀ ਮਹੀਂ ਦੀ ਕੱਟੀ ਹੈ ਕਿਤੇ?
ਹਾਂਜੀ।
ਮੱਝਾਂ ਉਧਰੋਂ ਲਿਆਂਦੀਆਂ।
ਸਾਰਾ ਮਾਲ ਉਹਨਾਂ ਕੋਲ ਉਧਰ ਦਾ।
ਠੀਕ ਹੈ ਜੀ।
ਹਾਂ।
ਤੇ ਵੀਰ ਜੀ, ਕੀ ਮੁੱਲ ਆ ਇਹਦਾ?
ਇਹ ਕੁਲਜਿੰਦਰ ਜੀ, ਇਸ ਟਾਈਮ ਤੇ ਆਪਾਂ ਬਿਲਕੁਲ ਜਾਇਜ਼ 75,000 ਦੀ ਦੇ ਦੇਣੀ ਹੈ।
75,000 ਦੀ?
ਹਾਂ।
ਵੀਰ ਜੀ, ਨਾ 75 ਤੇ ਨਾ 70।
ਹਾਂਜੀ।
65,000 ਦੀ।
65,000 ਦੀ ਜੀ।
ਤਾਂ 65 ਦੀ ਦੇ ਦਾਂਗੇ ਫਿਰ।
ਠੀਕ ਹੈ ਜੀ।
ਆ ਤੁਹਾਨੂੰ ਨਹੀਂ ਨਾ ਕਰ ਸਕਦੇ।
ਮੈਂ ਮੋੜ ਨਹੀਂ ਸਕਦਾ ਇਹਨਾਂ ਦੀ।
ਨਹੀਂ ਮੋੜਨੀ ਸਾਡੇ ਹੱਥ।
ਬਾਕੀ ਝੋਟੀ ਦੇ ਜਿੰਨੇ ਰੁਪਈਏ ਮੰਗੇ ਨਾ, 75 75 ਦੀ ਵਿਕ ਸਕਦੀ ਆ।
ਹਾਂਜੀ।
ਜੇ ਆਪਾਂ ਦੁੱਧ ਲਾਈਏ ਤੇ ਤੁਹਾਨੂੰ ਪਤਾ ਫਿਰ ਵੱਧ ਵਿਕਣੀ ਆ।
ਬਿਲਕੁਲ ਬਿਲਕੁਲ।
ਦੇਣ ਵਾਲੇ ਪਾਸੇ ਪੈ ਗਏ ਆ।
ਇਹ ਚਲੋ ਵੀਰ ਭਰਾ ਕੇ ਜਿੰਨੇ ਖਾਣੀ ਸਾਹਮਣੇ ਹੀ ਆ।
ਹਾਂਜੀ ਹਾਂਜੀ, ਵੇਖੋ ਵੀਰ ਨੇ ਮੁੱਲ ਬਿਲਕੁਲ ਜਾਇਜ਼ ਕਰਤਾ 65,000 ਦੀ। ਵਜਨ ਵੀ ਬਹੁਤ ਜ਼ਿਆਦਾ ਝੋਟੀ ਦਾ, ਕੋਈ ਵੀ ਵੀਰ ਸਾਂਭ ਲੂਗਾ, ਦੁੱਧ ਵੀ ਬਹੁਤ ਵਧੀਆ ਕੱਢੂਗੀ ਜੀ।
ਇਹ ਤੋਕੜਾਂ ਵਾਲਾ ਭਾ ਸੱਜਰ ਦੇ ਦੇ ਆਪਾਂ।
ਬਿਲਕੁਲ ਬਿਲਕੁਲ, ਬਹੁਤ ਸ਼ਾਨਦਾਰ ਆ ਜੀ। ਤਿਲਾਂ ਵਾਲੀ ਬੂਰੀ ਆ, ਹਨਾ ਬਾਬਾ ਜੀ?
ਉਹ ਤਾਂ ਨੀਲੀ ਬੂਰੀ ਚ ਆਉਂਦੀ ਜੀ ਵੇਖ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬੜੀ ਕੁਆਲਿਟੀ ਵਾਲੀ ਝੋਟੀ ਆ।
ਹਾਂਜੀ ਹਾਂਜੀ।
ਇਹ ਦੁੱਧ ਨੇ ਫੇਰ ਜੇ ਟਾਈਮ ਪੂਰਾ ਆ ਗਿਆ ਨਾ, ਫੇਰ 12-13 ਕਿਲੋ ਦੁੱਧ ਸੌਖਾ ਦੇ ਜਾਣਾ।
ਕਰ ਜਾਣਾ, ਕਰ ਜਾਣਾ ਜੀ। ਬਾਕੀ ਥਣ ਥੁਣ ਦੀ ਬਹੁਤ ਚੰਗੀ ਆ।
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਇੱਥੋਂ ਮਾਲ ਖੜੇ ਜਿਹੜੀ।
ਹਾਂਜੀ ਹਾਂਜੀ, ਕੋਈ ਵੀ ਵੀਰ ਆ, ਹਾਂਜੀ, ਬਿਲਕੁਲ ਵਧੀਆ ਗੱਲ ਹੈ ਵੀਰ ਜੀ।
ਮੰਗਾਊਗਾ, ਆਪਣੀ ਫੁੱਲ ਗਰੰਟੀ ਹੋਊਗੀ ਥਣ ਦੀ, ਕੋਈ ਭੂਰ ਛੱਟੇ ਦੀ, ਵਾਧਾ ਘਾਟਾ ਨਹੀਂ ਹੋਊਗਾ ਥਣ ਚ।
ਠੀਕ ਹੈ ਜੀ। ਵੇਖੋ ਵੀਰ ਨੇ ਕਿਹਾ ਕਿ ਇੱਥੇ ਆਓ, ਆਪਣੀ ਆ ਕੇ ਚਵਾਈ ਕਰੋ, ਤੇ ਵੀਰ ਜੀ ਤੁਹਾਡਾ ਫਰਜ਼ ਬਣਦਾ ਆਓ, ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਫਿਰ ਪਸ਼ੂ ਖੜੋ ਜੀ। ਸਾਰੇ ਵੀਰਾਂ ਨੂੰ ਬਾਕੀ ਇਹੋ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਵੀਰ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਈ ਜਾਵੇ। ਆਪਣਾ ਫੋਨ ਨੰਬਰ ਦੱਸ ਦਿਓ ਵੀਰ ਜੀ।
ਇਹ ਨਾਮ ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਨੰਬਰ ਹੈਗਾ 94635 26806।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।